ਮੈਨੂੰ ਨਾ ਇੱਕ ਸਮਾਜ ਦੀ ਗੱਲ ਸਮਝ ਨਹੀਂ ਆਉਂਦੀ। ਸ਼ਾਇਦ ਬਹੁਤ ਸਾਰੇ ਲੋਕ ਇਸ ਚੀਜ਼ ਨਾਲ ਐਗਰੀ ਵੀ ਕਰਨਗੇ, ਅਹ ਸ਼ਾਇਦ ਡਿਸਐਗਰੀ ਵੀ ਕਰਨਗੇ। ਅਸੀਂ ਸ਼ਰਾਬ ਤਾਂ ਸ਼ਰੇਆਮ ਖੁੱਲ ਕੇ ਪੀਂਦੇ ਆ, ਹੈਨਾ?
ਹੂੰ
ਉਹਨੂੰ ਪੀਣ 'ਚ ਅਸੀਂ ਬੜਾ ਪ੍ਰਾਊਡ ਫੀਲ ਕਰਦੇ ਆ। ਖੋਲੋ ਵੀ ਸ਼ਰਾਬ ਦੀ ਬੋਤਲ, ਕਰੋ ਇੰਜੋਏ, ਪਾਰਟੀਆਂ ਕਰੋ।
ਹਾਂ।
ਪਰ ਜਿੱਥੇ Female Health ਦੀ ਗੱਲ ਆਉਂਦੀ ਹੈ, ਅਸੀਂ ਇੰਨਾ ਕੁ ਲੁਕੋ ਕੇ ਰੱਖਦੇ ਆ ਜਾਂ ਅਸੀਂ ਉਹਨੂੰ ਇੰਨਾ ਕੁ ਦਬਾ ਦਿੰਨੇ ਆ ਜਾਂ ਉਹਨੂੰ ਡਰਾ ਦਿੰਨੇ ਆ, ਉਹਨੂੰ ਮੋਹਰੇ ਨਹੀਂ ਆਉਣ ਦਿੰਦੇ ਵਿਚਾਰੀ ਨੂੰ।
ਹੂੰ।
ਜਿਹੜੀ ਔਰਤ ਆਪਣਾ ਘਰ ਛੱਡ ਕੇ ਆਉਂਦੀ ਹੈ, ਤੁਹਾਡੇ ਲਈ ਬੱਚੇ ਜੰਮਦੀ ਹੈ, ਆਪਣੀ ਸਾਰੀ ਉਮਰ ਤੁਹਾਨੂੰ ਦੇ ਦਿੰਦੀ ਹੈ, ਉਹਨੂੰ ਵਿਚਾਰੀ ਨੂੰ ਕੋਈ ਪੈਡ ਤੱਕ ਨਹੀਂ ਲੈ ਕੇ ਦਿੰਦਾ, ਸੈਨੀਟਰੀ ਪੈਡ ਤੱਕ ਨਹੀਂ ਉਹ ਲੈ ਕੇ ਲੈ ਕੇ ਆ ਸਕਦੀ ਵਿਚਾਰੀ, ਜਾਂ ਉਹਨੂੰ ਕੋਈ ਹੈਲਥ ਇਸ਼ੂ ਹੈ, ਉਹ ਵਿਚਾਰੀ ਖੁੱਲ ਕੇ ਕਿਸੇ ਨਾਲ ਗੱਲ ਨਹੀਂ ਕਰ ਸਕਦੀ, ਆਪਣੀ ਫੈਮਿਲੀ 'ਚ ਨਹੀਂ ਦੱਸ ਸਕਦੀ।
ਹੂੰ ਹੂੰ।
ਜੇ ਅਸੀਂ ਸ਼ਰਾਬਾਂ ਖੁੱਲ ਕੇ ਪੀ ਸਕਦੇ ਹਾਂ ਤੇ ਜੇ ਕਿਸੇ ਫੀਮੇਲ ਨੂੰ ਕੋਈ ਪ੍ਰੋਬਲਮ ਹੈ, ਉਹ ਖੁੱਲ ਕੇ ਕਿਉਂ ਨਹੀਂ ਦੱਸ ਸਕਦੀ, ਸੋ that right time ਤੇ ਉਸ ਕੁੜੀ ਦਾ ਇਲਾਜ ਹੋ ਸਕੇ, ਉਹਦੀ ਜਾਨ ਬਚਾਈ ਜਾ ਸਕੇ।
ਹੂੰ।
ਬਹੁਤ ਸਾਰੀਆਂ ਕੁੜੀਆਂ ਅੱਜ ਵੀ ਸਾਡੇ ਦੇਸ਼ ਵਿੱਚ ਹੈਗੀਆਂ ਜਿਹੜੀਆਂ ਬਿਨਾਂ ਇਲਾਜ ਤੋਂ ਮਰ ਜਾਂਦੀਆਂ, ਬਿਨਾਂ ਦਵਾਈ ਤੋਂ, ਬਿਨਾਂ ਟ੍ਰੀਟਮੈਂਟ ਤੋਂ ਮਰ ਜਾਂਦੀਆਂ।
ਹੂੰ।
ਵਿਚਾਰੀਆਂ ਨੂੰ ਐਂਡ ਤੱਕ ਪਤਾ ਹੀ ਨਹੀਂ ਚੱਲਦਾ ਵੀ ਸਾਨੂੰ ਐਚ ਆਈ ਵੀ ਹੋ ਗਿਆ ਜਾਂ ਸਾਨੂੰ ਕੈਂਸਰ ਹੋ ਗਿਆ ਜਾਂ ਸਾਨੂੰ।